ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਜੀ ਅੱਜ ਦੇ ਬਲੌਗ 'ਚ। ਤੇ ਅੱਜ ਤੂੜੀ ਬਣਾਉਣ ਲੱਗੇ ਆ ਤੇ ਤੂੜੀ ਵਾਲੀ ਮਸ਼ੀਨ ਸਾਹਮਣੇ ਜਾਂਦੀ ਆ। ਕੰਮ ਬਹੁਤ ਅਲਝਿਆ ਵਾ। ਉਹ ਸਾਹਮਣੇ ਜਾ ਰਹੀ ਆ ਤੂੜੀ ਵਾਲੀ ਮਸ਼ੀਨ। ਤਿੰਨ ਟਰਾਲੀਆਂ ਪਾਈਆਂ ਹੋਈਆਂ ਪਿੱਛੇ, ਇੱਕ ਮਸ਼ੀਨ, ਇੱਕ ਟਰੈਕਟਰ, ਰੇਲ ਗੱਡੀ ਬਣਾਈ ਹੋਈ ਆ ਪੂਰੀ ਐਨ। ਲਓ ਜੀ, ਕਰਨ ਦਾ ਭਾਈ ਲੱਗਿਆ ਹੋਇਆ ਇੱਧਰ ਤੂੜੀ ਬਣਾਉਣ। ਤੇ ਤਿੰਨ ਟਰਾਲੀਆਂ, ਮੈਂ ਕਹਿੰਦਾ ਰੇਲ ਗੱਡੀ ਉਹ ਬਣਾਤੀ ਰਹਿਣੀ ਹਨਾ।
ਕਿਹੜਾ ਬਾਰ ਬਾਰ ਲੈ ਕੇ ਜਾਊ?
ਦੋ ਟਰਾਲੀਆਂ ਮੈਂ ਕਹਿੰਦਾ ਇੱਥੇ ਖੋਲ ਲੈਂਦੇ ਆ।
ਇੱਥੇ ਖੋਲ।
ਹਾਂ।
ਹਾਈਵੇ ਤੇ ਲਾਉਣੀ।
ਉਰੇ ਤੇ ਕੱਟ ਲਾਉਂਦਾ ਚਲੇ ਜਾ, ਮੈਂ ਕਹਿੰਦਾ ਸਾਹਮਣੇ। ਉਹ ਪਹਿਲਾਂ ਗੰਨੇ ਵਾਲੀ ਬਣਾ ਦਿੰਦੇ ਆਪਾਂ। ਉਰੀ ਤੇ ਕ੍ਰਾਸ ਪਾ ਲਾ। ਗੇਅਰ ਚੱਲਦਾ ਹੀ ਰਹਿੰਦਾ ਹੈ, ਮਾੜਾ ਮੋਟਾ ਘੁੰਮਦਾ ਹੈ। ਨਾਲੇ ਰਸਤਾ ਜਿਹਾ ਬਣ ਜੂਗਾ, ਰਸਤਾ ਜਿਹਾ ਬਣ ਜੂਗਾ ਫਿਰ ਆਪਣਾ ਇੱਧਰ ਨੂੰ ਗੇੜੇ ਲਾਉਣੇ ਆਪਾਂ ਨੇ, ਉੱਧਰ ਨੂੰ ਥੋੜੀ ਘੁੰਮੂਗੇ।
ਚਾਰ ਬੜੇ ਕਰ ਦਿੰਦਾ।
ਲਓ ਜੀ, ਲਾਤਾ ਲੀਵਰ। ਨੀਵਾਂ ਰੱਖ ਮਾੜਾ ਜਿਹਾ। ਉਹ ਮੋਟਰ ਨਹੀਂ ਹੈਗੀ, ਉਹ ਜਿਹੜੀ ਮੋਟਰ ਆ ਨਾ, ਉਹ ਮੋਟਰ ਦੇ ਲੰਬਾ ਲੰਬਾ ਸਾਹਮਣੇ 2 ਕਿੱਲੇ ਆ। ਆ ਯਾਰ, ਸਾਰੇ ਹੀ ਆਪਣੇ ਹੀ ਆ। ਮੈਂ ਤਾਂ ਐਂ ਕਹਿੰਦਾ ਵੀ ਉਹ ਉਹਦੇ ਵਿੱਚ ਗੰਨਾ ਬੀਜਿਆ ਵਾ, ਪਹਿਲਾਂ ਉਹ ਬਣਾ ਲੈਂਦੇ ਆ। ਹਾਂ, ਸਾਹਮਣੇ ਵਾਲੇ ਤੇ ਲਵਾ ਦੇ।
ਬਸ ਮੱਟੀ ਪਰ ਮੁੜੇ ਨੂੰ।
ਆ ਸਲਾਂਸਰ ਕੱਲੇ ਲਾਇਆ ਏ, ਇਹਨੂੰ ਕਲੰਪ ਨਹੀਂ ਕਸਿਆ ਹੈਗਾ, ਉਹਦੇ ਕਰਕੇ ਥੋੜਾ ਜਿਹਾ ਹਿੱਲਦਾ। ਆ ਡੌਲਾਂ ਵੀ ਵੱਢਣੀਆਂ ਪੈਣੀਆਂ, ਇਹ ਤਾਂ ਆਪਾਂ ਨੇ ਬ੍ਰੇਕਾਂ ਨਾਲ ਵੱਢ ਦੇਣੀਆਂ। ਲੈ ਜਾ ਲੈ ਜਾ, ਘੜੀਸ ਕੇ ਲੈ ਜਾ ਲੈ ਜਾ ਲੈ ਜਾ, ਖਿੱਚ ਦੇ। ਇੱਧਰ ਮੋਟਰ ਚੱਲਦੀ ਆ, ਉਹਦੇ ਕਰਕੇ ਥੋੜਾ ਮਾੜਾ ਮੋਟਾ ਗਿੱਲਾ ਹੋ ਗਿਆ ਯਾਰ ਇੱਧਰ। ਚੱਲ ਕੋਈ ਗੱਲ ਨਹੀਂ। ਲੈ ਬਾਈ ਇੱਧਰ ਲਾਤੀ ਮਸ਼ੀਨ। ਇੱਧਰ ਮੱਕੀ ਨੂੰ ਪਾਣੀ ਚੱਲਦਾ, ਉਹਦੇ ਕਰਕੇ ਗਿੱਲਾ ਹੋ ਗਿਆ। ਹੈ ਵੀ ਫੋਰਮੈਨ, ਉਧਰ ਦੇਖ ਲਾ, ਗੜ ਗਿਆ ਤਾਂ ਕੰਮ ਔਖਾ ਹੋ ਗਿਆ ਤਾਂ ਨਾ, ਇਹਨੇ ਨਿਕਲਣਾ ਵੀ ਨਹੀਂ ਐ ਨਹੀਂ ਛੇਤੀ।
ਗਾਜਰ ਪਾਉਣਾ ਪੈਣਾ।
ਹਾਂ, ਇਹ ਤਾਂ ਸਾਫ਼ ਕੱਢੀ ਜਾਂਦੀ ਆ,
ਉਹ ਮਾੜਾ ਮੋਟਾ ਤੂੜੀ ਆਉਂਦਾ ਮਿੱਟੀ ਜ਼ਮੀਨ
ਮਾੜੀ ਮੋਟੀ ਆਉਂਦੀ ਆ ਨਾ ਥੋੜੀ। ਇੱਕ ਸਿਸਟਮ ਹੋਰ ਦੇਖਿਆ ਯਾਰ ਮੈਂ।
ਭੱਜ ਗਈ ਲਾਈਟ।
ਹਾਂ, ਗਈ ਲਾਈਟ ਬਾਈ, ਚੱਲ ਜੀ ਕਰਤੀ ਛੁੱਟੀ।
9 ਵੱਜ ਗਏ।
ਇਹ 4 ਕੇ ਘੰਟੇ ਆਉਂਦੀ ਆ, ਉਹ ਦਿਨ ਚ ਫਿਰ ਹਵਾ ਚੱਲ ਪੈਂਦੀ ਆ, ਫਿਰ ਆਗਣ ਦਾ ਮਾੜਾ ਮੋਟਾ ਜਿਵੇਂ ਤਾਰਾਂ ਤੂਰਾਂ ਭਿੜ ਜਾਂਦੀਆਂ, ਖਤਰਾ ਹੋ ਜਾਂਦਾ। ਠੀਕ ਆ ਯਾਰ, ਤੜਕੇ ਤੜਕੇ ਛੱਡਣੀ ਚਾਹੀਦੀ ਆ ਇਹਨਾਂ ਨੂੰ।
ਹਾਂ, ਉਹ ਮਾੜਾ ਮੋਟਾ ਬਰਸੀਨ ਬਰਸੂਨ ਗੰਨੇ ਗੁੰਨੇ ਨੂੰ ਪਾਣੀ ਲੱਗ ਜਾਂਦਾ।
ਹਾਂ, ਹੁਣ ਬਰਸੀਨਾਂ ਨੂੰ ਪਾਣੀ ਚਾਹੀਦਾ। ਹਾਂ, ਆ ਮੱਕੀ ਹੁਣ ਦੇਖ ਲੈ ਕਮਲਾਈ ਪਈ ਆ, ਤੇਰੇ ਸਾਹਮਣੇ ਪਾਣੀ ਚੱਲਦਾ।
ਮੱਕੀ ਤੇ ਫਿਰ ਸਪਰੇਅ ਕਰਨੇ ਵਾਲੀ ਹੈ
ਸਪਰੇ ਕਰਨੇ ਵਾਲੀ ਆ।
ਹਾਂ, ਕੱਖਾਂ ਦੀ ਆ।
ਖੜਕਾ ਤੇ ਗਿਆ,
ਵੀ ਕਿਆ ਕਰਿਆ ਇਹਨੇ, ਕੁਛ ਚੜਾ ਲਿਆ।
ਕਰਤਾ ਫੋਨ ਮਾੜਾ ਜਿਹਾ, ਕਿ ਕਿਆ ਹੋ ਗਿਆ? ਲਓ ਜੀ ਮਸ਼ੀਨ ਖੜ ਗਈ। ਕੀ ਚੱਕਰ ਪੈ ਗਿਆ ਮੋਰਮੈਨ?
ਉਹ ਫਸ ਗਿਆ,
ਹੈਂ,
ਕੰਨਾ ਫਸ ਗਿਆ।
ਕੀ ਹੋ ਗਿਆ?
ਤਿੰਨ ਟੁੱਟ ਗਈ,
ਹੈਂ, ਪੈਨ ਟੁੱਟ ਗਈ।
ਤਿੰਨ ਟੁੱਟ ਗਏ, ਸਟੈਪ ਤੇ ਫਸ ਗਈ।
ਆ ਕੰਮ ਲੰਬਾ ਛੱਡ ਗਿਆ ਯਾਰ,
ਨਾ ਨਾ, ਸਾਰਾ ਤਾਂ ਬਣ
2 ਮਿੰਟ ਲੱਗਣਗੇ।
ਨਾ 2 ਮਿੰਟ ਦੇ ਕੰਮ ਥੋੜੀ ਜਿਹਾ
ਮਾੜਾ ਸਿੱਧਾ ਕਰਨੇ ਵਾਲਾ ਹਨਾ,
ਬਲ ਪੈ ਗਿਆ।
ਬਲ ਪੈ ਗਿਆ। ਹਾਂ, ਉਹ ਢਿੱਲਾ ਹੋ ਗਿਆ ਉਹ, ਉਹਨੂੰ ਕਲਿੱਪ ਨੂੰ ਕਰ ਦੇ।
ਉਹ ਐਂ ਕਰ ਹੁਣ ਪਰ ਨਵੀਂ ਪਾ ਦੇ। ਠੰਡੀ ਕਰ ਤੂੜੀ ਲਗਾ। ਉਹ ਵੀ ਬਲੇਡ ਪਾ ਲੈਣ ਦੋ।
ਸਪਲੇਟਰ ਨਵੀਂ ਪਾ ਦੇਣੀ। ਕੱਢੋ ਫੇਰ ਫਟਾਫਟ।
ਉਹ ਫੁੱਦੂ ਜੀ ਗੱਲ ਕਰ ਦਿੰਦਾ ਤੂੰ ਵੀ।
ਫਿਰ ਨਟਾਲ ਨਟਾਂ ਵਾਲਾ ਡੱਬਾ ਕੱਢ, ਫਿਰ ਨਾਟ ਵੀ ਕੱਢ।
ਮੈਂ ਕਿਆ ਪੈਂਦਾ
ਮੈਨੂੰ ਤਾਂ ਦੇ ਪਾਨਾ, ਮੈਨੂੰ ਖੋਲਾਂ।
ਆ ਮੈਂ ਚੱਕ ਲੈ।
ਪਾਨਾ ਦੇ ਦੇ ਇਹਨੂੰ, ਖੋਲ ਲੂਗਾ ਇਹਨੇ। ਖੋਲ ਲੈ, ਖੋਲ ਲੈ।
19 ਦੇ ਦੇ, 19 ਦੇ, 19 22 ਦੇ ਮੰਗੇ ਤੂੰ, 19 22 24 ਦੇ ਦੇ ਦਿੱਤਾ।
ਬਾਈ 24 ਦੇ।
ਹਾਂ,
24 ਵਾਲਾ ਦੇਖ ਲੈ ਕਿੱਥੇ ਪਿਆ।
ਇਹ ਵੀ ਹੈ 24 ਦਾ ਹੀ ਹੈ।
24 ਵਾਲਾ ਥੋੜੀ ਆ ਇਹ।
ਇਹਨੂੰ 24 ਚ ਲਾ। ਇਹ ਡੁਪਲੀਕੇਟ ਹੈ ਨਾ, ਓਰੀਜਨਲ ਨਹੀਂ ਹੈਗਾ।
ਇਹ ਸੂਤਾ ਹੈ ਸਾਲਿਆ, ਸੂਤਾ ਹੈ ਇਹ, ਸੂਤਾ ਹੈ।
ਹਾਂ ਹੈਂ, ਆ ਕੱਢ ਲੈ ਬਾਹਰ। ਚੱਲ ਨਵੀਂ ਪੈ ਜੂਗੀ ਨਾਲੇ।
ਵਾਹ,
ਚੱਪਲ ਕੁੱਟ ਕਰਦੇ ਸਭ ਤੇ ਵਧੀਆ, ਮੰਨ ਲਾ ਮੇਰੀ ਗੱਲ।
ਉਹਦਾ
ਹਾਂ ਹਾਂ,
ਉਹ ਕਰਕੇ ਕਰਦੇ ਆ। 2-3 ਦਿਨ ਹੋ ਗਏ ਚੱਪਲਾਂ ਹੀ ਕੁੱਟ ਹੁੰਦੀ ਹੈ।
ਖੋਲਾ ਛੇਤੀ। ਤੈਨੂੰ ਪਤਾ ਹੀ ਅੱਜ ਕੱਲ।
ਪਤਾ ਨਹੀਂ ਜਰਾ ਕਿਹੜਾ ਟੱਕਰ ਜਾਂਦਾ, ਰੋਜ਼ ਹੀ ਕੁਛ ਨਾ ਕੁਛ ਹੋ ਜਾਂਦਾ।
ਵਿੱਚ
ਖਿੱਚ ਲੈ, ਖਿੱਚ ਲੈ ਇਹਨੂੰ ਬਾਹਰ ਨੂੰ।
ਹਾਏ ਬਲੇਡ ਲਾ ਤੂੰ ਕਿੱਥੇ ਖਾ
ਆ ਦੋ ਟੁੱਟ ਵੀ ਗਏ ਮੈਨੂੰ ਲੱਗਦਾ ਵਿੱਚ ਹਨਾ।
ਟੁੱਟੇ ਹੋਏ ਤੇ ਤਾਂ ਹੀ ਤਾਂ ਬਦਲਦੇ
ਹਾਂ, ਤਾਂ ਹੀ ਹੋਇਆ ਕੰਮ ਇਹ, ਨਹੀਂ ਤਾਂ ਬਰਾਬਰ ਜਾਂ ਬੈਲੈਂਸ ਜਿਹਾ ਬਣਿਆ ਰਹਿੰਦਾ ਜਾਂ ਚੱਲੀ ਜਾਂਦੀ ਆ।
ਇਹ ਭੈਣ ਦਾ ਲੰਨ ਦਾ ਪਿੰਨ ਪਤਾ ਨਹੀਂ ਕਹੇ ਹੀ ਹੈ ਸਾਲਾ, ਰੋਜ਼ ਹੀ ਗਿਰ ਜਾਂਦਾ ਇੱਕ।
ਭੈਣ ਦੀ ਲੈ 10 ਪਿੰਨਾਂ ਲਿਆ ਕੇ ਪਾਈਆਂ, ਦਸੇ ਗਿਰ ਗਈਆਂ।
ਹਾਂ,
ਇਹ ਜੀ ਸਾਲਾ ਕਿਆ ਏ।
ਚੱਪਲ ਕੁੱਟ ਕਰ, ਮੈਂ ਤੈਨੂੰ ਕਹਿੰਦਾ ਤਾਂ ਹੈਗਾ, ਤਾਂ ਲੋਟ ਆਉਣਾ ਕੰਮ।
ਸਿੱਧੀ ਪਾ, ਸਿੱਧੀ। ਜਾਣ ਦੇ, ਜਾਣ ਦੇ, ਜਾਣ ਦੇ ਥੋੜੀ। ਹਾਂ, ਨਹੀਂ,
ਹਾਂ, ਬਾਅਦ ਚਲੇ ਗਈ। ਦੇਖ ਕੇ ਹੱਥ ਚ ਨਾ ਮਰਾ ਲਈ, ਹੱਥ ਚ ਨਾ ਮਰਾ ਲਈ।
ਚੱਲ ਚੱਲ
ਥੋੜੀ ਲੈ ਲਾ, ਨਹੀਂ ਥੋੜੀ ਲੈ ਲਾ।
ਚੱਲ। ਨਹੀਂ, ਹੱਥਾਂ 'ਚ ਰਹਿੰਦੀ ਆ। ਚੱਲ ਹਾਂ, ਉਰੇ।
ਉਹ ਫਿੰਗਰਾਂ ਢਿੱਲੀਆਂ, ਮੈਂ ਕਹਿੰਦਾ ਉਹ ਗਾਂ ਵਾਲੀਆਂ, ਸਿਰੇ ਵਾਲੀਆਂ।
ਕਿਹੜੀ? ਦਿਖਾਈ, ਪਿੱਛੇ ਕਰ ਮੜੀ।
ਦੇਖ
ਹਾਂ ਹਾਂ,
ਢਿੱਲੀ ਆ ਉਹ।
ਕੱਸ ਦੇ ਫਿੰਗਰ।
ਚੱਲ ਪਾ ਦੇ ਫਿਰ, ਚੱਲ।
ਹਾਂ ਜੈਂਕੀ, ਆ ਨਾੜ ਰੱਖ ਵਿੱਚ।
ਉਹ ਤੇਰਾ ਇੱਕ ਨਟ ਰਹਿ ਗਿਆ ਉਹ ਪਾਉਣ ਤੇ, ਉਹ ਦੇਖ।
ਆ ਤਿੰਨੇ ਨਾੜ ਚੱਕ ਓਏ।
ਮੂੰਹ ਕੁੱਟ ਰਸਮ ਹੋ ਰਹੀ ਆ, ਪਹਿਲਾਂ ਰਸਮ ਪੂਰੀ ਕਰਨੀ ਪੈਣੀ ਆ ਯਾਰ, ਇਹਦਾ ਤਾਂ ਲੋਟ ਆਉਣਾ ਕੰਮ।
ਹੋਰ ਕੀ। ਭੈਣ ਚੋ ਡੇਲੀ ਦਾ ਕੰਮ ਹੈ ਹੁਣ, ਡੇਲੀ ਸਾਲੀ ਘਰ ਤੇ ਕੁੱਟ ਕੇ ਨਿਕਲੇ ਕਰਨੀ।
ਹਾਂ, ਉੱਥੀ ਤੇ ਲੈ ਕੇ ਆਇਆ ਕਰ ਮਾੜਾ ਜਿਹਾ ਕੁੱਟ ਕੇ।
ਮੂੰਹ ਤਾਂ ਤੂੰ ਗੋਲ ਜਿਹਾ ਬਣਾਤਾ।
ਗੋਲ ਜਿਹਾ ਹੀ ਬਣਦਾ ਹੁੰਦਾ, ਮੂੰਹ ਗੋਲੇ ਹੁੰਦਾ ਹੁੰਦਾ ਕਿ ਚੌਰਸ ਹੁੰਦਾ ਹੁੰਦਾ?
ਮੰਨਿਆ ਨਹੀਂ, ਉਹ ਫੇਰ ਕੁੱਟ ਭੈਣ ਦੇ ਲੈਣ।
ਮੰਨਿਆ ਨਹੀਂ।
ਮੰਨਿਆ ਨਹੀਂ ਹਲੇ, ਮੰਨਿਆ ਨਹੀਂ, ਮੰਨਿਆ ਨਹੀਂ।
ਮੰਨ ਗਿਆ।
ਮੰਨ ਗਿਆ, ਮੰਨ ਗਿਆ। ਚਲੋ ਵੀ ਚੱਲੀਏ। ਚੱਲ ਪਿਆ ਜੀ ਮਸਾਂ ਕੰਮ। ਪਹਿਲੀ ਟਰਾਲੀ ਲੈ ਕੇ ਚੱਲੇ ਆਂ ਜੀ ਅੱਜ। ਲਓ ਜੀ ਬਾਈ, ਦੂਆ ਟਰੈਕਟਰ ਵਿਹਲਾ ਨਹੀਂ ਤਾਂ ਉਹ ਮੰਡੀ ਨੂੰ ਗਿਆ ਵਾ। ਇਹਦੇ ਮਗਰੇ ਦੋ ਪਾ ਲੀਆਂ ਇਹਨਾਂ ਨੂੰ, ਨਹੀਂ ਮਸ਼ੀਨ ਖੜ ਜਾਂਦੀ ਤੀ, ਓਨਾ ਟਾਈਮ ਖਾਂਦੀ ਆ ਮਸ਼ੀਨ। ਜੇ ਦੋਹੇ ਇਕੱਠੀਆਂ ਹੀ ਖਾਲੀ ਕਰਾ ਲਿਆਵਾਂ ਫੇਰ?
ਦੇਖ ਲਓ।
ਖੜ ਜਾਣਾ ਨਾ ਕੰਮ।
ਮਸ਼ੀਨ ਕੱਢ ਦੇਣੀ ਫਿਰ, ਦੂਰ ਜ਼ਿਆਦਾ ਹੈ।
ਚੱਲ ਮੈਂ, ਹਾਂ, ਉਹ ਪਹੀ ਆ, ਇਹਦੇ ਕਰਕੇ, ਰੋਡ ਕਰਕੇ ਨਾ ਰਸਤਾ ਥੋੜਾ ਜਿਹਾ ਖਰਾਬ ਆ, ਉਹਦੇ ਕਰਕੇ ਸਾਲਾ ਟਾਈਮ ਲੱਗਦਾ।
ਹਾਂ।
ਹਾਂ, ਚੱਲ ਕੋਈ ਗੱਲ ਨਹੀਂ। ਉਹਦਾ ਢੱਕਣ ਜਿਹਾ ਲਾਈਂ ਯਾਰ ਮਾੜਾ ਜਿਹਾ, ਉਹ ਢੱਕਣ ਲਾ ਦੀਂ। ਬਸ ਬਸ, ਲੋਟ ਆ ਜਾਣਾ ਇਹਨੇ ਜਾਂ। ਚੱਲ ਵਧਾ ਕੇ ਮੋੜਨਾ ਪੈਣਾ ਇਹ ਤਾਂ ਸਾਲਾ ਮਸ਼ੀਨ ਵਾਂਗ। ਚਲੋ ਵੀ ਚੱਲੀਏ, ਦੋ ਦੋ ਟਰਾਲੀਆਂ ਪਾ ਕੇ। ਲਓ ਜੀ, ਲੱਗੇ ਵੇ ਆ ਜੀ ਇੱਧਰ ਤਾਰਨ। ਇੱਕ ਟਰਾਲੀ ਆ ਖੋਲਤੀ ਤੀ, ਦੋ ਦੋ ਪਾ ਕੇ ਲਿਆਇਆ ਮੈਂ ਇੱਕ ਮਗਰ। ਉਹ ਦੂਆ ਟਰੈਕਟਰ ਵਿਹਲਾ ਨਹੀਂ ਹੈਗਾ, ਇਹਦੇ ਮਗਰੇ ਪਾ ਲਿਆ ਮੈਂ, ਰੇਲ ਗੱਡੀ ਬਣਾ ਲਿਆ। ਤੁਸੀਂ ਦਿਖਦੇ ਨਹੀਂ ਹੈਗੇ। ਖੜ ਜਾ, ਖੜ ਜਾ, ਖੜ ਜਾ। ਹੋਰ ਸੁਣਾ ਫਿਰ, ਕਾਇਮ? ਸੰਗਦਾ ਕਾਹਤੇ ਆ?
ਲੈ ਵੀ ਕੱਢ ਦੇ ਦਾਣੇ। ਮੈਂ ਕਹਿੰਦਾ ਦਾਣੇ ਤਾਂ ਦਿਖਦੇ ਨਹੀਂ ਮੈਨੂੰ, ਤੂੜੀ ਓ ਆ। ਹੈਂ?
ਥੋੜਾ ਬਹੁਤਾ
ਮਾੜਾ ਮੋਟਾ ਕੁ ਹੈਗਾ ਹਨਾ।
ਜੇ 30 ਟਰਾਲੀ ਨੂੰ ਕੱਢੂਗੇ, ਹਾਂ, ਤੇ ਜਮੀ ਸਾਫ਼ ਕੱਢੂਗਾ।
ਹੁਣ ਤੂੜੀ ਬਣ ਗਈ ਜਾ।
ਚੌਥੇ ਪੰਜਵੇਂ ਨੂੰ ਕੱਢੂਗੇ।
ਤੂੜੀ ਤਾਂ ਐਤਕੀਂ ਬਹੁਤ ਬਣ ਗਈ। ਮਾੜੀ ਜਿਹੀ ਭਰ ਕੇ ਕੱਢਿਆ ਕਰ ਯਾਰ ਟਰਾਲੀ, ਉਹ ਦੇਖ ਤੇਰੀ ਬੁਣੀ ਆ।
ਨਹੀਂ, ਨਹੀਂ, ਉਹ
ਉਹ ਦਬ ਜਾਂਦੀ ਆ, ਲੰਬਾ ਬਹੁਤ ਆ ਰਸਤਾ।
ਉੱਧਰ ਤਾਂ ਥੱਲੇ ਨੂੰ ਆ।
ਹਾਂ।
ਜਾਮ ਹੋ ਜਾਂਦਾ, ਚੋਕ ਕਰ ਦਿੰਦਾ।
ਤੂੜੀ ਦੇਖ ਲੈ, ਆਹ ਕਿੰਨਵੀਂ ਟਰਾਲੀ ਆਪਣੀ?
ਆਹ ਲਿਖਣਾ ਹੁਣ।
ਛੇ ਟਰਾਲੀਆਂ ਹੋ ਗਈਆਂ। ਲੈ ਵੀ, ਡਾਇਰੀ ਪਰ ਨਾਲ ਦੀ ਨਾਲ ਨੋਟ ਹੈ। ਆਹ ਕੰਮ ਲੋਟ ਆ ਯਾਰ, ਵਧੀਆ।
ਰੋਰੋ ਨਾਲ ਤਾਂ ਲੋਟ ਆ।
ਇਹਤੇ ਬਾਅਦ ਐਂ ਕਰੀਂ, ਉਹ ਪਰਲੇ ਪਾਸੇ, ਉਹ ਜਿੱਥੇ ਉਹ ਮੋਟਰ ਵਾਲਾ ਉਹ ਨਹੀਂ ਹੈਗਾ ਪਿੱਪਲ, ਉਹ ਪਿੱਪਲ ਦੇ ਨਾਲ ਵਾਲੇ ਤੇ ਲਾ ਦੀਂ, ਉਹ ਚ ਗੰਨਾ ਏ।
ਹਾਂ।
ਹਾਂ।
ਆਹਾ।
ਇਹ ਬਾਅਦ ਚ ਬਣਾ ਲੂੰਗੇ, ਇਹ ਚ ਗੰਨਾ ਨਹੀਂ ਹੈਗਾ, ਇਹਦੇ ਵਿੱਚ ਆ ਗੰਨਾ।
ਅੱਛਾ।
ਹਾਂ।
ਠੀਕ ਆ ਫਿਰ।
ਲਓ ਜੀ, ਲੱਗੇ ਵੇ ਆ ਜੀ ਕੰਮ ਕਾਰ। ਤੇ ਨੌਵੀਂ ਟਰਾਲੀ ਆ ਚੱਲੀ ਆ ਜੀ ਹੁਣ। ਇੱਧਰ ਹੁਣ ਆਪਣੇ ਤੂੜੀ ਬਾਈ ਬਥੇਰੀ ਬਣਦੀ ਐ ਐਤਕੀਂ, 2 ਕਿੱਲਿਆਂ ਚੋਂ ਸੱਤ ਟਰਾਲੀਆਂ ਬਣ ਗਈਆਂ। ਆ ਪਿੱਛੇ ਤੂੰ ਵੀ ਸੁਣਾ ਦੇ ਕੋਈ ਗੱਲਬਾਤ।
ਹੋਰ ਵੀ ਕਿਆ ਹਾਲ ਚਾਲ ਆ?
ਐਂ ਕਰ, ਉਹ ਫੂਸ ਚੱਕ ਕੇ ਨਾ ਉਹਦੇ ਵਿੱਚ ਵਸਾ ਪਹਿਲਾਂ। ਹਾਂ। ਪਿੱਛੇ ਤੂੜੀ ਨੇ ਸਾਰਾ ਸਿਰ ਭਰ ਦੇਣਾ ਆਪਣਾ। ਹਾਂ, ਵਿੱਚ ਨੂੰ ਤੋ ਦੇ ਐਂ ਸਵਾਰ ਕੇ। ਬਹੁਤੀ ਨਾ ਤੋਈਂ ਬਸ। ਮਾਰਦਾ ਬੜਕ।
ਲਾਟ ਮਾਰਦਾ ਬਾਈ।
ਛੱਲੇ ਪੂਰੇ ਸੱਟਦਾ ਯਾਰ ਇਹ ਤਾਂ।
ਲਾਟ ਮਾਰਦਾ, ਲਾਟ।
ਉਹ ਲਾਟ ਮਾਰਦਾ ਹੈ।
ਨਹੀਂ, ਨਿਕਲਦੇ ਨਹੀਂ ਐ ਛੱਲੇ ਤਾਂ ਯਾਰ। ਜ਼ੋਰ ਬਹੁਤ ਮਾਰਦਾ ਹੈ ਨਾ। ਲਓ ਜੀ, ਖਾਲੀ ਕਰਕੇ ਮੁੜ ਆਏ ਜੀ ਟਰਾਲੀ। ਆਹ ਸੀਸਾ ਵੀ ਨਵਾਂ ਲਵਾਉਣਾ ਹੈ, ਘਸਮੈਲਾ ਜਿਹਾ ਹੋਇਆ ਹੋਇਆ ਵਿਚਾਰਾ। ਹਾਂ, ਉਹ ਦੋਏ ਟਰਾਲੀਆਂ ਭਰ ਕੇ ਖੜ੍ਹਾਤੀਆਂ ਉਹਨਾਂ ਨੇ, ਦੇਖ ਲੈ ਆਪਣੇ ਆਉਂਦੇ ਨੂੰ।
ਹੋਰ ਕਿਆ ਬਾਈ, ਮਸ਼ੀਨ ਵਧੀਆ ਨਾਲੇ ਤੇਜ਼ ਆ।
ਹਾਂ। ਲਾਣ ਬਾਅਦ ਤਾਂ ਛੇਤੀ ਭਰ ਗਈਆਂ ਇਹਨਾਂ ਨੇ। ਪਤਾ ਨਹੀਂ ਆਪਾਂ ਹੀ ਲੇਟ ਹੋ ਗਏ ਮੋੜ ਗੇੜਾਂ 'ਚ।
ਜ਼ਿਆਦਾ ਮੋੜ ਗੇੜ।
ਉਹ ਆ ਗਏ, ਆ ਗਏ।
2 ਤੋਂ 2.5 ਕਿਲੋਮੀਟਰ ਤਾਂ ਪੈ ਜਾਂਦਾ ਆਪਾਂ ਨੂੰ।
2.5-3 ਕਿਲੋਮੀਟਰ ਪੈ ਜਾਂਦਾ। ਦਾਣੇ ਕੱਢ ਦੇਣੇ ਤੇ ਮਹਾਂ ਦਾਣੇ। ਹੈਂ? ਪੱਲੀ ਉਹ ਪਰਲੇ ਖੇਤ 'ਚ ਪਈ ਆ, ਮੈਂ ਕਹਿੰਦਾ। ਤੂੰ ਲੈ ਆਏਂਗਾ ਚੱਕ ਕੇ? ਉਹ ਸਾਹਮਣੇ ਪਈ ਆ, ਤੈਨੂੰ ਦਿਖ ਜਾਣੀ ਉਹ ਸਾਹਮਣੇ ਜਾ ਕੇ। ਉਹ ਨਜ਼ਰ ਲੱਗ ਗਈ ਯਾਰ, ਸੈਲਫ ਨਾਲ ਲੱਗ ਗਈ ਤੀ ਇਹਦੀ ਖੁੱਲ੍ਹ ਕੇ ਤਾਰ। ਨਜ਼ਰ ਲੱਗ ਗਈ, ਸੈਲਫ ਨਾਲ ਲੱਗ ਗਈ। ਕੈਂ ਕੈਂ ਕਰੇ। ਮੈਨੂੰ ਐਂ ਤਾਂ ਮਹਾਂ ਸਾਲਾ ਟਾਇਰ ਲੱਗ ਗਿਆ, ਕਿਆ ਹੋ ਗਿਆ? ਪਤਾ ਨਹੀਂ ਬ੍ਰੇਕਾਂ ਹੀ ਫਸ ਗਈਆਂ।
ਨਾ ਨਾ, ਉਹ ਜਿਹੜੇ ਤੇ ਤੂੜੀ ਬਣਾਈ ਹੋਈ ਆ।
ਉਹ ਸਾਹਮਣੇ ਯਾਰ, ਜਿਹੜੇ 'ਚ ਤੂੜੀ ਬਣਾਈ ਵੀ ਆ, ਉੱਧਰ ਤੇ ਲੈ ਕੇ ਆ ਜਾ, ਭੱਜ ਜਾ। ਉਹ ਚਬੱਚੇ ਦੇ ਸਾਹਮਣੇ ਲੰਘ ਜਾ ਯਾਰ।
ਬੜੀ ਲੇਟ ਹੋ ਗਏ।
ਬਸ ਉੱਥੇ ਹੁਣ ਉੱਧਰਲਾ ਨਿਬੜ ਗਿਆ, ਹੁਣ ਆਪਣੇ ਘਰੇ ਹੀ ਸੁੱਟਣੀ। ਚਲੋ ਠੀਕ ਆ ਜੀ, ਇਹ ਸੀਗਾ ਜੀ ਅੱਜ ਦਾ ਵਲੌਗ, ਕਰਦੇ ਹਾਂ ਜੀ ਵਲੌਗ ਦੀ ਐਂਡਿੰਗ। ਓਕੇ ਜੀ, ਟਾਟਾ ਬਾਏ ਬਾਏ।